ਖੰਨਾ ਪੁਲਿਸ ਨੇ ਬੁੱਲੇਪੁਰ ਕੱਟ ਤੇ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰ ਉਸ ਕੋਲੋਂ ਤੇਤੀ ਹਜ਼ਾਰ ਤਿੰਨ ਸੌ ਨਸ਼ੀਲੀ ਪਾਬੰਦੀ ਵਾਲੀਆਂ ਗੋਲੀਆਂ ਬਰਾਮਦ ਕਰ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਆਰੋਪੀ ਦੀ ਪਛਾਣ ਜਗਰਾਜ ਸਿੰਘ ਪੁੱਤਰ ਮੰਗਲ ਸਿੰਘ, ਨਿਵਾਸੀ ਪਿੰਡ ਫਤਿਹਾਬਾਦ, ਤਰਨਤਾਰਨ ਵਜੋਂ ਹੋਈ। ਆਰੋਪੀ ਤੇ ਪਹਿਲਾਂ ਵੀ ਮਾਮਲੇ ਦਰਜ ਹਨ ਅਤੇ ਇਹ ਨਸ਼ੀਲੀਆਂ ਗੋਲੀਆਂ ਆਰੋਪੀ ਰਾਜਸਥਾਨ ਤੋਂ ਲੈ ਕੇ ਆਇਆ ਸੀ, ਜਿਸ ਬਾਰੇ ਪੁਲਿਸ ਹਲੇ ਜਾਂਚ ਕਰ ਰਹੀ ਹੈ।
ਕੱਲ ਐਸਐਚਓ ਸਿਟੀ ਵਨ ਦੀ ਅ, ਪੁਲਿਸ ਪਾਰਟੀ ਐਸਆਈ ਸੁਖਪਾਲ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਜਗਰਾਜ ਸਿੰਘ ਉਰਫ ਜੱਗੂ ਸਾਨੂੰ ਮੰਗਲ ਸਿੰਘ ਹੈ, ਫਤਿਹਾਬਾਦ ਪਿੰਡ ਗੋਬਿੰਦਵਾਲ ਸਾਹਿਬ ਤਰਨਤਾਰਨ ਦਾ ਰਹਿਣ ਵਾਲਾ, ਇਹ ਭਾਰੀ ਮਾਤਰਾ ਦੇ ਵਿੱਚ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਿਹਾ। ਇਹਨਾਂ ਨੇ ਉੱਥੇ ਸੀਕ੍ਰੇਟ ਇਨਫੋਰਮੇਸ਼ਨ ਤੇ ਪਰਚਾ ਦਰਜ ਕਰਕੇ ਬੁੱਲੇਪੁਰ ਕੱਟ ਤੇ ਨਾਕਾ ਲਾ ਲਿਆ। ਜਦੋਂ ਉੱਥੋਂ ਇਹ ਆਇਆ ਆਪਣਾ ਜਗਰਾਜ ਸਿੰਘ ਜੱਗੂ, ਇਹਦੇ ਕੋਲੋਂ ਤੇਤੀ ਹਜ਼ਾਰ ਤਿੰਨ ਸੌ ਗੋਲੀ ਟਰਾਮਾਡੋਲ ਦੀ ਬਰਾਮਦ ਹੋਈ ਹੈਗੀ ਹੈ।
ਸਰ, ਲੱਗਿਆ ਪਤਾ ਕਿੱਥੋਂ ਲੈ ਕੇ ਆ ਰਹੇ?
ਇਹ ਰਾਜਸਥਾਨ ਤੋਂ ਲੈ ਕੇ ਆ ਰਿਹਾ। ਉਹਦੀ ਵੀ ਅਸੀਂ ਪਿੱਛੋਂ ਜਿੱਥੋਂ ਲੈ ਕੇ ਆਇਆ ਸੀਗਾ, ਉਹਦੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਤੇ
ਕਿਸੇ ਵਹੀਕਲ ਤੇ ਜਾਂ ਕਿੱਥੇ?
ਇਹ ਪੈਦਲ ਆ ਰਿਹਾ ਸੀਗਾ ਤੇ ਝੋਲੇ 'ਚ ਲੈ ਕੇ ਆ ਰਿਹਾ ਸੀ, ਆਪਣੇ ਬੈਗ ਜਿਹੜਾ ਹੁੰਦਾ ਥੈਲਾ, ਉਹਦੇ 'ਚੋਂ ਲੈ ਕੇ ਆ ਰਿਹਾ ਸੀਗਾ। ਹੋ ਸਕਦਾ ਵੀ ਬੱਸ ਸਟੈਂਡ ਤੇ ਉਤਰਿਆ ਤੇ ਬੱਸ ਸਟੈਂਡ ਤੋਂ ਉਤਰ ਕੇ ਇੱਥੋਂ ਆਪਣੇ ਸਾਥੀ ਦੀ ਵੇਟ ਕਰ ਰਿਹਾ ਸੀਗਾ।
ਸਰ, ਇਹਦਾ ਪਿਛੋਕੜ ਕੀ ਹੈ ਕ੍ਰਿਮੀਨਲ ਜੀ?
ਪਿਛੋਕੜ ਇਹਦੇ ਤੇ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ ਦੋ ਜਿਹੜੇ ਇਹਦੇ ਤੇ ਚੋਰੀ ਦੇ ਪਰਚੇ ਦਰਜ ਹੈਗੇ ਨੇ ਪਹਿਲਾਂ ਵੀ।